Channel Study Online Just for You ਤੇ। ਜਲਦੀ ਤੋਂ ਜਲਦੀ ਸਾਰੇ ਜੁਆਇਨ ਕਰੋ। ਜਿਹੜੇ ਪਹੁੰਚ ਚੁੱਕੇ ਜੀ, ਕਨਫਰਮੇਸ਼ਨ ਦੇਣ ਕਿ ਸਭ ਕੁਝ ਠੀਕ ਚੱਲ ਰਿਹਾ ਜਾਂ ਨਹੀਂ। ਜੇਕਰ ਕੋਈ ਸਮੱਸਿਆ ਹੈ ਤਾਂ ਦੱਸਿਆ ਜਾਵੇ ਤਾਂ ਕਿ ਸਮੱਸਿਆ ਨੂੰ ਸੁਲਝਾ ਕੇ ਕਲਾਸ ਨੂੰ ਸਮੂਥਲੀ ਚਲਾਇਆ ਜਾ ਸਕੇ। ਫਟਾਫਟ ਪਹੁੰਚੋ। ਜਿਹੜੇ ਪਹੁੰਚ ਚੁੱਕੇ, ਕਨਫਰਮੇਸ਼ਨ ਜ਼ਰੂਰ ਦੇਣ ਕਿ ਸਭ ਕੁਝ ਠੀਕ ਚੱਲ ਰਿਹਾ ਜਾਂ ਨਹੀਂ। ਜੇਕਰ ਕੋਈ ਸਮੱਸਿਆ ਹੈ ਤਾਂ ਦੱਸੋ। ਈਟੀਟੀ ਪੇਪਰ ਏ ਦੇ ਸਿਲੇਬਸ ਦੇ ਨਾਲ ਸੰਬੰਧਿਤ ਕਲਾਸਾਂ ਚੱਲ ਰਹੀਆਂ ਨੇ। 5994 ਦਾ ਜੋ ਰੀਕੰਡਕਟ ਪੇਪਰ ਹੋਇਆ ਹੈ, ਉਹਦਾ ਸਿਲੇਬਸ ਜੋ ਦਿੱਤਾ ਗਿਆ ਸੀ, ਉਹ ਆਪਾਂ ਕਰਵਾ ਰਹੇ ਹਾਂ। ਅੱਜ ਕਲਾਸ ਨੰਬਰ 7 ਹੈ, ਜਿਸ ਦੇ ਵਿੱਚ ਆਪਾਂ ਵਿਆਕਰਨ ਦੇ ਅਗਲੇ 30 ਮਹੱਤਵਪੂਰਨ ਕੁਐਸਚਨ ਲੈ ਕੇ ਹਾਜ਼ਰ ਹੋਏ ਹਾਂ। ਸੋ ਫਟਾਫਟ ਜੁਆਇਨ ਕਰੋ ਜੀ। ਜਿਨ੍ਹਾਂ ਕੋਲ ਨੋਟੀਫਿਕੇਸ਼ਨ ਨਹੀਂ ਪਹੁੰਚਦਾ, ਉਹ ਜੁਆਇਨ ਕਰਨ ਆਪਣੇ Telegram group Punjabi master cadre, TGT Punjabi, Chandigarh, Haryana, Delhi, UGC NET grade 1 to 3 Rajasthan। ਜੇਕਰ ਇਹਨਾਂ ਸਭ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਜੁਆਇਨ ਕਰੋ ਜੀ @ਪੰਜਾਬੀ ਤਿਆਰੀ ਗਰੁੱਪ ਨੂੰ। ਜੇਕਰ ਈਟੀਟੀ ਪੇਪਰ ਏ ਐਂਡ ਬੀ ਦੀ ਤਿਆਰੀ ਕਰ ਰਹੇ ਹੋ ਤਾਂ ਜੁਆਇਨ ਕਰੋ ਜੀ @ETTਪੇਪਰਏਐਂਡਬੀ। ਇਸ ਤੋਂ ਇਲਾਵਾ ਜੇਕਰ ਐਸਐਸ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਹੋ ਤਾਂ ਜੁਆਇਨ ਕਰਿਆ ਜਾਵੇ ਜੀ @SSਤਿਆਰੀ। ਤੇ ਜਿਹੜੇ ਸਕੂਲ ਕੰਟੈਂਟ ਪ੍ਰਾਪਤ ਕਰਨਾ ਚਾਹੁੰਦੇ ਆ ਪੀਐਸਈਬੀ ਤੇ ਸੀਬੀਐਸਈ ਬੋਰਡ ਦੇ ਨਾਲ ਸੰਬੰਧਿਤ, ਉਹ ਜੁਆਇਨ ਕਰਨ ਜੀ ਆਪਣੇ ਗਰੁੱਪ @RKonlineschool group ਨੂੰ। ਸੋ ਆਪਣੀ ਲੋੜ ਦੇ ਅਨੁਸਾਰ ਗਰੁੱਪ ਜੁਆਇਨ ਕਰ ਸਕਦੇ ਹੋ ਜੀ। ਬਿਨਾਂ ਟਾਈਮ ਵੇਸਟ ਕੀਤੇ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ ਤੇ ਵਧਦੇ ਹਾਂ ਅੱਜ ਦੇ ਪਹਿਲੇ ਕੁਐਸਚਨ ਦੇ ਵੱਲ। ਨਮਸਕਾਰ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਿਸ਼ਾ ਅੱਜ ਦਾ ਆਪਣਾ ਹੈ ਜੀ ਸ਼ਬਦਬੋਧ, ਭਾਗ ਦੂਸਰਾ ਹੈ। ਠੀਕ ਹੈ ਜੀ, ਕੱਲ੍ਹ ਆਪਾਂ ਪਹਿਲਾ ਭਾਗ ਕਰਵਾ ਚੁੱਕੇ ਹਾਂ। ਪਹਿਲਾ ਪ੍ਰਸ਼ਨ ਹੈ, ਪੰਜਾਬੀ ਦੇ ਵਿੱਚ ਇੱਕ ਵਚਨ ਦੇ ਕਿੰਨੇ ਰੂਪ ਹਨ? ਪੰਜਾਬੀ ਵਿਆਕਰਨ ਦੇ ਵਿੱਚ ਇੱਕ ਵਚਨ ਦੇ ਕਿੰਨੇ ਰੂਪ ਹਨ? ਆਪਸ਼ਨ ਏ 3, ਬੀ 2, ਸੀ 5, ਡੀ 4। ਪ੍ਰਸ਼ਨ ਨੰਬਰ 1 ਦੇ ਲਈ ਕਰੈਕਟ ਆਨਸਰ ਕਰੋ ਜੀ। ਇੱਕ ਨੰਬਰ ਬੀ ਆਪਸ਼ਨ ਆ ਰਿਹਾ ਸਭ ਦੇ ਵੱਲੋਂ ਹੀ ਲਗਭਗ, ਬੀ ਆਪਸ਼ਨ 2, ਇੱਕ ਵਚਨ ਦੇ ਦੋ ਰੂਪ ਹਨ, ਬਿਲਕੁਲ ਸਹੀ ਉੱਤਰ ਹੈ। ਕੁਐਸਚਨ ਨੰਬਰ 2 ਦੇ ਵੱਲ ਵਧਦੇ ਹਾਂ। ਨੋਟ ਕਰਿਓ ਜੀ, ਸਧਾਰਨ ਤੇ ਸੰਬੰਧਕੀ ਰੂਪ। ਠੀਕ ਹੈ ਜੀ, ਕੁਐਸਚਨ ਨੰਬਰ 2 ਆ ਕਿ ਵਚਨ ਦੇ ਬਦਲਣ ਨਾਲ ਵਾਕਾਂ ਵਿੱਚ ਨਾਂਵ, ਵਿਸ਼ੇਸ਼ਣ ਤੇ ਕਿਰਿਆ ਦਾ ਰੂਪ ਵੀ ਬਦਲ ਜਾਂਦਾ ਹੈ। ਆਪਸ਼ਨ ਏ ਹਾਂ, ਬੀ ਨਹੀਂ, ਸੀ ਦੋਵੇਂ ਹੋ ਸਕਦੇ ਹਨ, ਡੀ ਕੁਝ ਕਿਹਾ ਨਹੀਂ ਜਾ ਸਕਦਾ। ਪ੍ਰਸ਼ਨ ਨੰਬਰ 2 ਦੇ ਲਈ ਆਨਸਰ ਕਰਿਆ ਜਾਵੇ ਜੀ। ਪ੍ਰਸ਼ਨ ਨੰਬਰ 2 ਦੇ ਲਈ ਸਹੀ ਆਨਸਰ ਕਰਿਆ ਜਾਵੇ। 2 ਦੇ ਲਈ ਸੀ ਆਪਸ਼ਨ ਆਨਸਰ ਕੀਤਾ ਜਾ ਰਿਹਾ ਹੈ। ਏ ਵੀ ਆਇਆ ਜੀ ਤੇ ਸੀ ਵੀ ਆਇਆ, ਦੋਵੇਂ ਆਨਸਰ ਕੀਤੇ ਗਏ ਆ। ਸੀ ਤਾਂ ਨਹੀਂ ਹੋ ਸਕਦਾ, ਜਾਂ ਹਾਂ ਜਾਂ ਨਾ ਹੋਵੇਗਾ, ਦੋਵੇਂ ਤਾਂ ਕਿਵੇਂ ਹੋ ਸਕਦਾ? ਠੀਕ ਹੈ, ਸੋ ਕੁੱਲ ਮਿਲਾ ਕੇ ਆਨਸਰ ਜਿਨ੍ਹਾਂ ਨੇ ਆਪਸ਼ਨ ਏ ਕੀਤਾ ਹੈ, ਬਿਲਕੁਲ ਠੀਕ ਹੈ। ਬਾਕੀ ਨੋਟ ਕਰਨ।
ਵਚਨ ਦੇ ਬਦਲਣ ਨਾਲ ਵਾਕਾਂ ਦੇ ਵਿੱਚ ਨਾਮ, ਵਿਸ਼ੇਸ਼ਣ ਤੇ ਕਿਰਿਆ ਦਾ ਰੂਪ ਵੀ ਬਦਲ ਜਾਂਦਾ ਹੈ। ਇੱਥੇ ਕੋਈ ਐਗਜ਼ਾਮਪਲ ਦਿੱਤੇ ਹੋਏ ਆ, ਜਿਵੇਂ ਕਿ ਇੱਕ ਐਗਜ਼ਾਮਪਲ ਹੈ, ਕਾਲਾ ਘੋੜਾ ਦੌੜਦਾ ਹੈ। ਇਸ ਥੋੜ੍ਹਾ ਜਿਹਾ ਸਪੇਸ ਪੈ ਗਈ ਵਿਚਾਲੇ, ਦੌੜਦਾ ਹੈ ਪੜ੍ਹਿਆ ਜਾਵੇ। ਦੂਜਾ ਵਾਕ ਹੈ ਜੀ, ਕਾਲੇ ਘੋੜੇ ਦੌੜਦੇ ਹਨ। ਠੀਕ ਹੈ, ਇੱਥੇ ਕਿਰਿਆ ਤੇ ਫਰਕ ਪੈ ਗਿਆ। ਉੱਚੀ ਇਮਾਰਤ ਦੂਰੋਂ ਦਿਸਦੀ ਹੈ, ਦੂਜੇ ਦੇ ਵਿੱਚ ਉੱਚੀਆਂ ਇਮਾਰਤਾਂ ਦੂਰੋਂ ਦਿਸਦੀਆਂ ਹਨ। ਸੋ ਨੋਟ ਕਰਿਆ ਜਾਵੇ ਕਿ ਵਚਨ ਦੇ ਬਦਲਣ ਦੇ ਨਾਲ ਨਾਮ, ਵਿਸ਼ੇਸ਼ਣ ਤੇ ਕਿਰਿਆ ਜਿਹੜੇ ਆ, ਇਹਨਾਂ ਦਾ ਰੂਪ ਵੀ ਬਦਲਦਾ ਹੈ। ਕੁਐਸਚਨ ਨੰਬਰ 3, ਕਿਸ ਦੇ ਅਨੁਸਾਰ ਕਾਰਕੀ ਰੂਪਾਂ ਤੋਂ ਵੱਖ ਵਚਨ ਦੀ ਆਪਣੀ ਕੋਈ ਹੋਂਦ ਨਹੀਂ ਹੁੰਦੀ? Option A William Carey, B Panini, C Doctor sorry Chaman Lal Agarwal. Question number 3 ਦੇ ਲਈ ਕਰੈਕਟ ਆਨਸਰ ਕਰੋ। ਡੀ ਆਪਸ਼ਨ ਹੈ ਜੀ, ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਸੋ ਕਰੈਕਟ ਆਨਸਰ ਪ੍ਰਸ਼ਨ ਨੰਬਰ 3 ਲਈ ਕਰਿਆ ਜਾਵੇ। ਹਾਂਜੀ, ਆਨਸਰ ਆ ਰਿਹਾ 3 ਨੰਬਰ ਦੇ ਲਈ ਆਪਸ਼ਨ ਸੀ। ਓਕੇ ਜੀ, ਓਕੇ, ਸੀ ਆਪਸ਼ਨ ਆਨਸਰ ਕੀਤਾ ਜਾ ਰਿਹਾ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੀ ਸਭ ਦੇ ਵੱਲੋਂ ਆਪਸ਼ਨ ਸੀ ਸੀ ਹੈ ਬਿਲਕੁਲ ਸਹੀ ਉੱਤਰ। ਕੁਐਸਚਨ ਨੰਬਰ 4 ਦੇ ਵੱਲ ਵਧਦੇ ਹਾਂ। ਸਤਿਕਾਰ ਦੇਣ ਲਈ ਇੱਕ ਵਚਨ ਕੀ ਬਣ ਜਾਂਦੇ ਹਨ? ਆਪਸ਼ਨ ਏ ਇੱਕ ਵਚਨ, ਬੀ ਬਹੁਵਚਨ, ਸੀ ਦੋਵੇਂ ਗਲਤ, ਸੀ ਦੋਵੇਂ ਸਹੀ, ਡੀ ਦੋਵੇਂ ਸਹੀ। ਕੁਐਸਚਨ ਨੰਬਰ 4 ਦੇ ਲਈ ਆਨਸਰ ਕਰੋ ਜੀ। ਸਤਿਕਾਰ ਦੇਣ ਦੇ ਲਈ ਇੱਕ ਵਚਨ ਕੀ ਬਣ ਜਾਂਦੇ ਹਨ? ਜਿਵੇਂ ਕਿ ਆਪਾਂ ਅਧਿਆਪਕ ਨੂੰ ਕਹਿ ਦਿੰਦੇ ਹਾਂ ਕਿ ਅਧਿਆਪਕ ਜੀ ਆ ਰਹੇ ਹਨ, ਠੀਕ ਹੈ, ਤਾਂ ਅਧਿਆਪਕ ਭਾਵੇਂ ਇੱਕ ਹੀ ਹੈ ਪਰ ਰਹੇ ਹਨ ਹੋ ਜਾਂਦਾ ਹੈ। ਆਦਰ ਦੇਣ ਲਈ ਬਹੁਵਚਨ ਦੇ ਤੌਰ 'ਤੇ ਵਰਤਿਆ ਜਾਂਦਾ ਹੈ ਇੱਕ ਵਚਨ ਨੂੰ ਹੀ। ਸੋ ਬੀ ਆਪਸ਼ਨ ਇੱਥੇ ਕਰੈਕਟ ਹੋਵੇਗਾ। ਬੀ ਜਿਨ੍ਹਾਂ ਨੇ ਆਨਸਰ ਕੀਤਾ ਬਿਲਕੁਲ ਠੀਕ ਹੈ। ਹਾਂਜੀ, ਤੁਸੀਂ ਆਓ, ਇਹ ਵੀ ਐਗਜ਼ਾਮਪਲ ਬਿਲਕੁਲ ਸਹੀ ਹੈ। ਕੁਐਸਚਨ ਨੰਬਰ 5 ਹੈ ਜੀ, ਨਾਨਕੇ ਦਾਦਕੇ ਮਾਪੇ ਇੱਕ ਵਚਨ ਰੂਪ ਹੈ ਜਾਂ ਬਹੁਵਚਨ? ਆਪਸ਼ਨ ਇੱਕ ਵਚਨ, ਬੀ ਬਹੁਵਚਨ, ਸੀ ਦੋਵੇਂ ਗਲਤ, ਡੀ ਦੋਵੇਂ ਸਹੀ। ਪ੍ਰਸ਼ਨ ਨੰਬਰ 5 ਲਈ ਆਨਸਰ ਕਰੋ ਜੀ। ਹਾਂਜੀ, ਅਧਿਆਪਕ ਜੀ ਕਲਾਸ ਵਿੱਚ ਆਏ ਹਨ, ਇਹ ਵੀ ਠੀਕ ਹੈ। ਕੁਐਸਚਨ ਨੰਬਰ 5 ਲਈ ਆਪਸ਼ਨ ਬੀ ਆਨਸਰ ਆ ਰਿਹਾ ਜੀ, ਬਹੁਵਚਨ ਹਨ। ਹਾਂਜੀ, ਕੁਛ ਇੱਦਾਂ ਦੇ ਇੱਕ ਵਚਨ ਜਾਂ ਬਹੁਵਚਨ ਹੁੰਦੇ ਨੇ ਜਿਨ੍ਹਾਂ ਦਾ ਇੱਕ ਵਚਨ ਜਾਂ ਬਹੁਵਚਨ ਨਹੀਂ ਹੁੰਦਾ। ਸੋ ਜਿਨ੍ਹਾਂ ਨੇ ਆਪਸ਼ਨ ਬੀ ਕੀਤਾ ਜੀ, ਬਿਲਕੁਲ ਸਹੀ ਉੱਤਰ ਹੋਵੇਗਾ। ਦਿੱਤੇ ਗਏ ਸ਼ਬਦ ਬਹੁਵਚਨ ਹਨ, ਇਹਨਾਂ ਦਾ ਕੋਈ ਵੀ ਇੱਕ ਵਚਨ ਨਹੀਂ ਹੈ। ਕੁਐਸਚਨ ਨੰਬਰ 6, ਲਾਂ ਦਾ ਵਚਨ ਬਦਲੋ। ਲਾਂ ਦਾ ਵਚਨ ਬਦਲਿਆ ਜਾਵੇ। ਆਪਸ਼ਨ ਏ ਲ, ਬੀ ਲੋ, ਸੀ ਲਾਵਾਂ, ਡੀ ਲੋਆਂ। ਪ੍ਰਸ਼ਨ ਨੰਬਰ 6 ਦੇ ਲਈ ਆਨਸਰ ਕਰੋ ਜੀ। ਹਾਂਜੀ, 6 ਨੰਬਰ ਦੇ ਲਈ ਸਹੀ ਉੱਤਰ ਚੁਣਿਆ ਜਾਵੇ ਜੀ।
ਤੇ ਜੇਕਰ ਕੋਈ ਇੱਥੇ DSSB ਦਾ ਕੈਂਡੀਡੇਟ ਹੈ ਤਾਂ ਨੋਟ ਕਰਿਓ ਜੀ, 9 ਤਰੀਕ ਯਾਨੀ ਕਿ ਮੰਗਲਵਾਰ ਨੂੰ ਕੈਂਡੀਡੇਟ ਇਕੱਠੇ ਹੋ ਰਹੇ ਆ DOE ਦੇ ਦਫ਼ਤਰ ਵਿਖੇ, ਤਾਂ ਕਿ ਜਿਹੜੀ TGT Urdu ਤੇ TGT Punjabi ਦੀ ਜਿਹੜੀ ਭਰਤੀ ਹੈ, ਉਸ ਨੂੰ ਕੰਪਲੀਟ ਕਰਵਾਇਆ ਜਾ ਸਕੇ। ਜਿਹੜੇ ਵੀ ਪਹੁੰਚ ਸਕਦੇ ਆ, ਜ਼ਰੂਰ ਪਹੁੰਚਣ ਜੀ। ਹਾਂਜੀ, 6 ਨੰਬਰ ਦੇ ਲਈ ਆਨਸਰ ਕਰਿਆ ਜਾਵੇ ਜੀ। ਸੀ ਆਪਸ਼ਨ ਆ ਰਿਹਾ ਸਭ ਦੇ ਲਈ। ਸੋ ਜਿਹੜੇ ਲਾਂ 6 ਦੇ ਲਈ ਕੀ ਆਨਸਰ ਕਰਿਆ ਜੀ? ਸੀ, ਸੀ ਆਪਸ਼ਨ ਆ ਰਿਹਾ, ਲਾਵਾਂ, ਬਿਲਕੁਲ ਠੀਕ ਹੈ, ਜਿਹੜੇ ਵੀ ਆਪਸ਼ਨ ਸੀ ਦੇ ਨਾਲ ਜਾ ਰਹੇ ਹਨ। 7 ਨੰਬਰ ਕੁਐਸਚਨ ਹੈ ਜੀ, ਨਾਂਵ ਸ਼ਬਦ ਦੇ ਇੱਕ ਵਚਨ ਰੂਪ ਤੋਂ ਬਹੁਵਚਨ ਰੂਪ ਨੂੰ ਬਣਾਉਣ ਲਈ ਕਿਹੜਾ ਰੂਪ ਲਿਆ ਜਾਂਦਾ ਹੈ? ਆਪਸ਼ਨ ਏ ਸਧਾਰਨ, ਬੀ ਸੰਬੋਧਨੀ, ਸੀ ਸੰਬੰਧਕੀ, ਡੀ ਕੋਈ ਵੀ ਨਹੀਂ। ਪ੍ਰਸ਼ਨ ਨੰਬਰ 7 ਦੇ ਲਈ ਆਨਸਰ ਕਰਿਆ ਜਾਵੇ, ਜੇਕਰ ਇੱਕ ਵਚਨ ਰੂਪ ਤੋਂ ਬਹੁਵਚਨ ਬਣਾਉਣਾ ਹੋਵੇ ਤਾਂ ਕਿਹੜਾ ਰੂਪ ਲਿਆ ਜਾਂਦਾ ਹੈ? ਹਾਂਜੀ, ਪਿਛਲੀਆਂ ਪੋਸਟਾਂ ਬਾਰੇ ਹੈ ਜੀ, ਪਿਛਲੀਆਂ ਪੋਸਟਾਂ ਬਾਰੇ ਹੈ ਜੀ, ਕਿਉਂਕਿ ਹਜੇ ਤੱਕ ਉਹ ਭਰਤੀ ਪੂਰੀ ਨਹੀਂ ਹੋਈ ਹੈ, ਲਟਕਾ ਰੱਖਿਆ ਗਵਰਨਮੈਂਟ ਨੇ, ਇਸ ਲਈ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਸ਼ਨ ਸੀ ਆਨਸਰ ਕੀਤਾ ਜਾ ਰਿਹਾ ਜੀ। ਹਾਂਜੀ, ਦਿੱਲੀ ਵਿੱਚ DOE ਦੇ ਦਫ਼ਤਰ ਦਿੱਲੀ ਵਿੱਚ ਵਿਖੇ ਇਕੱਠੇ ਹੋ ਰਹੇ, DSSB ਦੀਆਂ ਪੋਸਟਾਂ ਦੀ ਗੱਲ ਕਰ ਰਹੇ। 7 ਨੰਬਰ ਦੇ ਲਈ ਇਹ ਆਪਸ਼ਨ ਜਿਨ੍ਹਾਂ ਨੇ ਆਨਸਰ ਕੀਤਾ, ਠੀਕ ਆਨਸਰ ਹੋਵੇਗਾ, ਸਧਾਰਨ ਰੂਪ ਵਰਤਿਆ ਜਾਂਦਾ ਹੈ, ਠੀਕ ਹੈ। ਕੁਐਸਚਨ ਨੰਬਰ 8, ਗੁਰੂ ਜੀ ਆ ਰਹੇ ਹਨ, ਵਾਕ ਦਾ ਵਚਨ ਚੁਣਨਾ ਜੀ, ਇੱਕ ਵਚਨ ਹੈ ਕਿ ਬਹੁਵਚਨ ਹੈ ਜਾਂ ਫਿਰ ਦੋਵੇਂ ਗਲਤ ਜਾਂ ਦੋਵੇਂ ਸਹੀ। ਹਾਂਜੀ, ਬਹੁਵਚਨ ਹੈ, ਇੱਕ ਵਚਨ ਹੈ, ਦੋਵੇਂ ਗਲਤ ਜਾਂ ਦੋਵੇਂ ਸਹੀ। ਕਰੈਕਟ ਆਨਸਰ ਕੁਐਸਚਨ ਨੰਬਰ 8 ਲਈ ਕਰੋ ਜੀ। ਗੁਰੂ ਜੀ ਆ ਰਹੇ ਹਨ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। B option, A option, C, max answer ਆ ਚੁੱਕਾ ਜੀ। ਸੋ ਕੁੱਲ ਮਿਲਾ ਕੇ ਮੈਕਸ ਆਨਸਰ ਕੀਤੇ ਜਾ ਰਹੇ। ਗੁਰੂ ਜੀ ਇਕੱਲੇ ਹੀ ਹਨ, ਸੋ ਇਸ ਲਈ ਗੁਰੂ ਜੀ ਆ ਰਹੇ ਹਨ ਇੱਕ ਵਚਨ ਹੋਵੇਗਾ। ਉਹ ਸਿਰਫ ਰਹੇ ਹਨ ਜਿਹੜਾ ਹੈ, ਇਹ ਆਦਰ ਮਾਨ ਸਨਮਾਨ ਦੇਣ ਦੇ ਲਈ ਇੱਥੇ ਲਿਖਿਆ ਹੋਇਆ ਹੈ, ਸੋ ਇੱਕ ਵਚਨ ਦਾ ਹੀ ਰੂਪ ਹੈ। ਕੁਐਸਚਨ ਨੰਬਰ 9 ਦੇ ਵੱਲ ਵਧਦੇ ਹਾਂ ਕਿ ਬਹੁਵਚਨ ਨੂੰ ਇੱਕ ਵਚਨ ਦੇ ਤੌਰ ਤੇ ਵਰਤਿਆ ਜਾ ਸਕਦਾ ਹੈ? ਆਪਸ਼ਨ ਏ ਹਾਂ, ਬੀ ਨਹੀਂ, ਸੀ ਦੋਵੇਂ, ਡੀ ਕੁਝ ਕਿਹਾ ਨਹੀਂ ਜਾ ਸਕਦਾ। ਦੇਖੋ, ਜਸਟ 1 ਮਿੰਟ। ਹਾਂਜੀ, ਕੋਈ ਗੱਲ ਨਹੀਂ, ਡਾਟਾ ਵਾਧੂ ਆ, ਟੈਨਸ਼ਨ ਨਾ ਲਓ ਜੀ। ਕੀ ਬਹੁਵਚਨ ਨੂੰ ਇੱਕ ਵਚਨ ਦੇ ਰੂਪ ਜਾਂ ਤੌਰ ਤੇ ਵਰਤਿਆ ਜਾ ਸਕਦਾ ਹੈ, ਹਾਂ ਜਾਂ ਨਹੀਂ? ਦੋਵੇਂ ਜਾਂ ਕੁਝ ਕਿਹਾ ਨਹੀਂ ਜਾ ਸਕਦਾ। ਹੁਣੇ ਪਿਛਲਾ ਕੁਐਸਚਨ ਆਪਾਂ ਕਰਕੇ ਆਏ ਹਾਂ, ਇਹੀ ਸੀ, ਬਿਲਕੁਲ ਵਰਤਿਆ ਜਾ ਸਕਦਾ ਜੀ। ਆਪਸ਼ਨ ਏ ਹੋਵੇਗਾ ਬਿਲਕੁਲ ਸਹੀ 9 ਨੰਬਰ ਲਈ ਕੁਐਸਚਨ ਨੰਬਰ। ਹਾਂਜੀ, ਆਦਰ ਵਜੋਂ ਕੁਐਸਚਨ ਨੰਬਰ 10 ਹੈ ਜੀ, ਵਾਕ ਵਿੱਚ ਨਾਂਵ ਜਾਂ ਪੜਨਾਂਵ ਦਾ ਕਿਰਿਆ ਨਾਲ ਸੰਬੰਧ ਕੀ ਅਖਵਾਉਂਦਾ ਹੈ? ਆਪਸ਼ਨ ਏ ਕਿਰਿਆ, ਬੀ ਕਿਰਿਆ ਵਿਸ਼ੇਸ਼ਣ, ਸੀ ਸੰਬੰਧਕ, ਡੀ ਕਾਰਕ। ਪ੍ਰਸ਼ਨ ਨੰਬਰ 10 ਦੇ ਲਈ ਆਨਸਰ ਕਰੋ ਜੀ।
10 ਨੰਬਰ, 10 ਨੰਬਰ ਲਈ ਆ ਰਿਹਾ ਜੀ। ਹਾਂਜੀ, ਪਿਛਲਾ ਵਾਕ ਸੀ ਉਹਦੇ ਨਾਲ ਸੰਬੰਧਿਤ ਸੀ ਆਪਸ਼ਨ ਆ ਰਿਹਾ 10 ਨੰਬਰ ਲਈ, ਸੰਬੰਧਕ। ਲਗਭਗ ਸਾਰੇ ਹੀ ਆਪਸ਼ਨ ਸੀ ਦੇ ਨਾਲ ਜਾ ਰਹੇ ਨੇ। ਨਾਂਵ ਦੇ ਵਿੱਚ ਨਾਂਵ ਜਾਂ ਪੜਨਾਂਵ ਦਾ ਕਿਰਿਆ ਦੇ ਨਾਲ ਜੋ ਸੰਬੰਧ ਹੁੰਦਾ, ਉਹ ਸੰਬੰਧਕ ਨਹੀਂ, ਉਹ ਕਾਰਕ ਹੁੰਦਾ ਜੀ। ਇਹ ਕਾਰਕ ਦੀ ਪਰਿਭਾਸ਼ਾ ਹੈ, ਆਪਸ਼ਨ ਡੀ ਹੋਵੇਗਾ ਕਰੈਕਟ ਆਨਸਰ। ਥੋੜ੍ਹਾ ਜਿਹਾ ਧਿਆਨ ਨਾਲ ਜੀ। ਕੁਐਸਚਨ ਨੰਬਰ 11 ਦੇ ਵੱਲ ਵਧਦੇ ਹਾਂ ਜੀ। ਕਾਰਕ ਦੇ ਆਧਾਰ ਤੇ ਵਾਕ ਦਾ ਕੇਂਦਰੀ ਧੁਰਾ ਹੈ। ਕਾਰਕ ਦੇ ਆਧਾਰ ਤੇ ਵਾਕ ਦਾ ਕੇਂਦਰੀ ਧੁਰਾ ਪੁੱਛਿਆ ਗਿਆ ਹੈ। ਆਪਸ਼ਨ ਏ ਕਿਰਿਆ, ਬੀ ਕਿਰਿਆ ਵਿਸ਼ੇਸ਼ਣ, ਸੀ ਸੰਬੰਧਕ, ਡੀ ਯੋਜਕ। ਕਰੈਕਟ ਆਨਸਰ ਕੁਐਸਚਨ ਨੰਬਰ 11 ਦੇ ਲਈ ਕਰੋ ਜੀ। ਕਾਰਕ ਦੇ ਆਧਾਰ ਤੇ ਵਾਕ ਦਾ ਕੇਂਦਰੀ ਧੁਰਾ। ਹਾਂਜੀ, ਵਾਕ ਦਾ ਕੇਂਦਰੀ ਧੁਰਾ ਮੰਨਿਆ ਜਾਂਦਾ ਹੈ ਕਿਰਿਆ। ਆਨਸਰ ਆ ਗਿਆ ਜੀ, ਸੀ ਆਪਸ਼ਨ ਆ ਗਿਆ। ਸਤਿ ਸ਼੍ਰੀ ਅਕਾਲ ਜੀ। ਸੀ ਤੇ ਏ ਮਿਕਸ ਆਨਸਰ ਕੀਤੇ ਜਾ ਰਹੇ। ਜਿਨ੍ਹਾਂ ਨੇ ਕਿਰਿਆ ਆਨਸਰ ਕੀਤਾ ਜੀ, ਬਿਲਕੁਲ ਠੀਕ ਹੈ ਜੀ। ਕਾਰਕ ਦੇ ਆਧਾਰ ਤੇ ਵਾਕ ਦਾ ਕੇਂਦਰੀ ਧੁਰਾ ਕਿਰਿਆ ਨੂੰ ਮੰਨਿਆ ਜਾਂਦਾ। ਕੁਐਸਚਨ ਨੰਬਰ 12 ਦੇ ਵੱਲ ਵਧਦੇ ਹਾਂ ਜੀ। ਕਾਰਕਾਂ ਦੇ ਨਾਲ ਆਉਣ ਵਾਲੇ ਸੰਬੰਧਕਾਂ ਨੂੰ ਕੀ ਕਹਿੰਦੇ ਹਨ? ਆਪਸ਼ਨ ਏ ਸੰਬੰਧਕ, ਬੀ ਕਿਰਿਆ, ਸੀ ਯੋਜਕ, ਡੀ ਕਾਰਕੀ ਚਿੰਨ੍ਹ। ਕੁਐਸਚਨ ਨੰਬਰ 12 ਲਈ ਆਨਸਰ ਕਰੋ ਜੀ। ਕਾਰਕਾਂ ਦੇ ਨਾਲ ਆਉਣ ਵਾਲੇ ਸੰਬੰਧਕਾਂ ਨੂੰ ਕੀ ਕਹਿੰਦੇ ਹਨ? ਆਨਸਰ ਡੀ ਆ ਚੁੱਕਾ ਹੈ, ਬਾਕੀ ਵੀ ਕਰਨਾ ਆਨਸਰ ਕੁਐਸਚਨ ਨੰਬਰ 11 12 ਦੇ ਲਈ। 12 ਨੰਬਰ ਲਈ ਕਰੈਕਟ ਆਨਸਰ ਕਰਿਆ ਜਾਵੇ। 12 ਦੇ ਲਈ ਅਗੇਨ ਡੀ ਆਪਸ਼ਨ, ਲਗਭਗ ਸਾਰੇ ਹੀ ਡੀ ਦੇ ਨਾਲ ਜਾ ਰਹੇ ਹਨ। ਕਾਰਕੀ ਚਿੰਨ੍ਹ ਕਿਹਾ ਜਾਂਦਾ ਹੈ ਕਾਰਕਾਂ ਦੇ ਨਾਲ ਆਉਣ ਵਾਲੇ ਸੰਬੰਧਕਾਂ ਨੂੰ। ਕੁਐਸਚਨ ਨੰਬਰ 13 ਜੀ, ਕਿਹੜਾ ਕਾਰਕ ਕਿਰਿਆ ਨੂੰ ਕਰਨ ਵਾਲੇ ਦੇ ਭਾਵ ਨੂੰ ਉਜਾਗਰ ਕਰਦਾ ਹੈ? ਕਿਹੜਾ ਕਾਰਕ ਕਿਰਿਆ ਨੂੰ ਕਰਨ ਵਾਲੇ ਦੇ ਭਾਵ ਉਜਾਗਰ ਕਰਦਾ ਹੈ? ਆਪਸ਼ਨ ਏ ਕਰਮ, ਬੀ ਕਰਨ, ਸੀ ਕਰਤਾ, ਡੀ ਸੰਬੰਧਕ। ਕਿਰਿਆ ਨੂੰ ਕਰਨ ਵਾਲੇ ਦੇ ਭਾਵ, ਹਾਂਜੀ, ਕਰਤਾ, ਸੀ ਆਪਸ਼ਨ ਆ ਰਿਹਾ ਜੀ। ਸੀ ਹੈ ਬਿਲਕੁਲ ਸਹੀ, ਕਰਤਾ ਹੋਵੇਗਾ ਜੋ ਕਿਰਿਆ ਨੂੰ ਕਰਨ ਵਾਲੇ ਦੇ ਭਾਵ ਉਜਾਗਰ ਕਰੇਗਾ। ਕੁਐਸਚਨ ਨੰਬਰ 14 ਹੈ ਜੀ, ਜਿਸ ਨਾਂਵ ਉੱਤੇ ਕਿਰਿਆ ਵਾਪਰੇ ਜਾਂ ਜਿਸ ਉੱਤੇ ਕਿਰਿਆ ਦਾ ਪ੍ਰਭਾਵ ਪਵੇ, ਨਾਂਵ ਦਾ ਕਾਰਕ ਕੀ ਅਖਵਾਉਂਦਾ ਹੈ? ਜਿਸ ਨਾਂਵ ਉੱਤੇ ਕਿਰਿਆ ਵਾਪਰੇ ਜਾਂ ਜਿਸ ਉੱਤੇ ਕਿਰਿਆ ਦਾ ਪ੍ਰਭਾਵ ਪਵੇ, ਨਾਂਵ ਦਾ ਕਾਰਕ ਕੀ ਅਖਵਾਉਂਦਾ ਹੈ? ਆਪਸ਼ਨ ਏ ਕਰਮ, ਬੀ ਕਰਨ, ਸੀ ਕਰਤਾ, ਡੀ ਸੰਬੰਧ। ਕੁਐਸਚਨ ਨੰਬਰ 14 ਦੇ ਲਈ ਆਨਸਰ ਕਰਿਆ ਜਾਵੇ। ਏ ਤੇ ਸੀ ਆਪਸ਼ਨ ਆ ਰਿਹਾ, ਮੋਸਟਲੀ ਏ ਆਪਸ਼ਨ ਆਨਸਰ ਕੀਤਾ ਜਾ ਰਿਹਾ ਹੈ, ਕਰਮ। ਜਿਨ੍ਹਾਂ ਨੇ ਵੀ ਏ ਆਪਸ਼ਨ ਆਨਸਰ ਕੀਤਾ, ਬਿਲਕੁਲ ਠੀਕ ਹੈ ਜੀ। ਗ੍ਰਾਮਰ ਦੀ ਥਿਊਰੀ ਦੇਖੋ ਜੀ, ਨਾਲ ਦੀ ਨਾਲ ਹੀ ਆਪਾਂ ਕਰਵਾਉਂਦੇ ਜਾਂਦੇ ਹਾਂ ਜਿਹੜੀ ਚੀਜ਼ ਸਮਝਾਉਣ ਦੀ ਲੋੜ ਹੁੰਦੀ ਹੈ। ਥਿਊਰੀ ਕਲਾਸਾਂ ਆਪਣੀਆਂ ਕੋਈ ਵੀ ਨਹੀਂ ਹੈਗੀਆਂ ਅਤੇ ਨਾ ਹੀ ਰਿਸਪੋਂਸ ਆ ਬਿਲਕੁਲ ਵੀ ਥਿਊਰੀ ਕਲਾਸਾਂ ਨੂੰ। ਸਿਰਫ ਥਿਊਰੀ ਕਲਾਸ ਉਹ ਕਰਦੇ ਆ ਜਿਹੜੇ ਬਿਲਕੁਲ ਫਰੈਸ਼ਰ ਨੇ, ਸੋ ਉਹ ਵੀ ਪ੍ਰੈਫਰ ਕਰਦੇ ਆ ਪੇਡ ਕੋਰਸ, ਫਰੀ 'ਚ ਉਹ ਵੀ ਨਹੀਂ ਕਰਦਾ ਕੋਈ। ਕੁਐਸਚਨ ਨੰਬਰ 15 ਦੇ ਵੱਲ ਵਧਦੇ ਹਾਂ ਜੀ। 15 ਨੰਬਰ, ਕਰਤਾ ਕਾਰਕ ਦੀ ਪਛਾਣ ਕੀਤੀ ਜਾ ਸਕਦੀ ਹੈ। ਆਪਸ਼ਨ ਏ ਕੌਣ ਲਾ ਕੇ, ਬੀ ਕਿਸ ਨੇ ਲਾ ਕੇ, ਸੀ ਦੋਵੇਂ ਲਾ ਕੇ, ਡੀ ਕੋਈ ਦੋਵੇਂ ਗਲਤ ਹਨ। ਕੁਐਸਚਨ ਨੰਬਰ 15 ਦੇ ਲਈ ਆਨਸਰ ਕਰੋ ਜੀ। 15 ਨੰਬਰ ਲਈ ਕਰੈਕਟ ਆਨਸਰ ਕਰਿਆ ਜਾਵੇ। ਹਾਂਜੀ, ਸੀ ਆਪਸ਼ਨ ਆਨਸਰ ਆ ਰਿਹਾ ਜੀ, ਸੀ, ਲਗਭਗ ਸੀ ਠੀਕ ਹੈ ਜੀ। ਦੋਵੇਂ ਲਗਾ ਕੇ ਪਤਾ ਕੀਤਾ ਜਾ ਸਕਦਾ ਹੈ ਕੌਣ ਜਾਂ ਕਿਸਨੇ, ਕੌਣ ਪਾਣੀ ਪੀਂਦਾ ਹੈ ਜਾਂ ਪੀ ਰਿਹਾ ਹੈ, ਕਿਸਨੇ ਪਾਣੀ ਪੀਤਾ। ਕੁਐਸਚਨ ਨੰਬਰ 16 ਹੈ ਜੀ, ਕਾਰਕੀ ਚਿੰਨ੍ਹ ਕਿੰਨੇ ਤਰ੍ਹਾਂ ਦੇ ਹੁੰਦੇ ਹਨ? ਆਪਸ਼ਨ ਏ 2, ਬੀ 3, ਸੀ 4, ਡੀ 5। ਸਹੀ ਉੱਤਰ ਕੁਐਸਚਨ ਨੰਬਰ 16 ਲਈ ਆਨਸਰ ਕਰੋ ਜੀ। 16 ਨੰਬਰ ਕਰੈਕਟ ਆਨਸਰ ਕਰਿਆ ਜਾਵੇ। 16 ਲਈ ਆ ਰਿਹਾ ਜੀ ਏ ਆਪਸ਼ਨ ਆਨਸਰ, ਲਗਭਗ ਸਭ ਦਾ ਹੀ ਏ ਆਨਸਰ ਆ ਰਿਹਾ 2। ਜਿਹੜੇ ਵੀ 2 ਦੇ ਨਾਲ ਆਨਸਰ, 2 ਆਨਸਰ ਦੇ ਨਾਲ, ਯਾਨੀ ਕਿ ਏ ਆਪਸ਼ਨ ਦੇ ਨਾਲ ਜਾ ਰਹੇ ਹਨ, ਬਿਲਕੁਲ ਠੀਕ ਹੈ ਜੀ। ਕਾਰਕੀ ਚਿੰਨ੍ਹ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਤਾਂ ਸੰਬੰਧਕ ਤੇ ਦੂਜਾ ਪਿਛੇਤਰ। ਕੁਐਸਚਨ ਨੰਬਰ 17 ਜੀ, ਵੱਖ-ਵੱਖ ਕਾਰਕਾਂ ਨੂੰ ਉਹਨਾਂ ਨਾਲ ਲੱਗਦੇ ਚਿੰਨ੍ਹਾਂ ਸਮੇਤ ਦਰਸਾਉਣ ਨੂੰ ਕੀ ਕਿਹਾ ਜਾਂਦਾ ਹੈ? ਵੱਖ-ਵੱਖ ਕਾਰਕਾਂ ਨੂੰ ਉਹਨਾਂ ਨਾਲ ਲੱਗਦੇ ਚਿੰਨ੍ਹਾਂ ਸਮੇਤ ਦਰਸਾਉਣ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਏ ਕਾਰਕੀ ਚਿੰਨ੍ਹ, ਬੀ ਕਾਰਕ ਸਾਧਨਾ, ਸੀ ਕਾਰਕ ਨਿਯਮ, ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। 17 number question, correct answer question number 17 ਦੇ ਲਈ ਕਰਿਆ ਜਾਵੇ। ਹਾਂਜੀ, ਲਗਭਗ ਆਪਸ਼ਨ ਏ ਆਨਸਰ ਆ ਰਿਹਾ ਜੀ ਸਭ ਦੇ ਵੱਲੋਂ, ਕਾਰਕੀ ਚਿੰਨ੍ਹ। ਕਾਰਕੀ ਚਿੰਨ੍ਹ ਆਪਾਂ ਪਹਿਲਾਂ ਹੀ ਕਰਕੇ ਆਏ ਹਾਂ ਪਿਛਲੇ ਕੁਐਸਚਨ ਦੇ ਵਿੱਚ। ਗਲਤ ਹੈ ਜੀ ਕਾਰਕੀ ਚਿੰਨ੍ਹ ਜਿਨ੍ਹਾਂ ਨੇ ਆਨਸਰ ਕੀਤਾ ਜੀ। ਕਰੈਕਟ ਆਨਸਰ ਕਾਰਕ ਸਾਧਨਾ ਹੋਵੇਗਾ, ਆਪਸ਼ਨ ਬੀ। ਨੋਟ ਕਰਿਓ ਜੀ। ਕੁਐਸਚਨ ਨੰਬਰ 18 ਦੇ ਵੱਲ ਵਧਦੇ ਹਾਂ ਜੀ। 18 ਨੰਬਰ ਕੁਐਸਚਨ ਹੈ, ਵਾਕ ਵਿੱਚ ਜਿਸ ਨਾਂਵ ਜਾਂ ਪੜਨਾਂਵ ਤੋਂ ਕੋਈ ਚੀਜ਼ ਅੱਡ ਕੀਤੀ ਜਾਵੇ, ਕਿਹੜਾ ਕਾਰਕ ਹੁੰਦਾ ਹੈ? ਹਾਂਜੀ, ਕੋਈ ਚੀਜ਼ ਅੱਡ ਕੀਤੀ ਜਾਵੇ ਤਾਂ ਕਿਹੜਾ ਕਾਰਕ ਹੁੰਦਾ ਹੈ? ਆਪਸ਼ਨ ਏ ਸੰਪਰਦਾਨ, ਬੀ ਸੰਬੰਧ, ਸੀ ਅਪਾਦਾਨ, ਡੀ ਅਧਿਕਰਨ। ਕਰੈਕਟ ਆਨਸਰ 18 ਨੰਬਰ ਦੇ ਲਈ ਕਰਿਆ ਜਾਵੇ ਜੀ। 18 ਲਈ ਸੀ ਆਪਸ਼ਨ ਆ ਰਿਹਾ, ਅਪਾਦਾਨ। ਲਗਭਗ ਸਭ ਦਾ ਅਪਾਦਾਨ ਬਿਲਕੁਲ ਠੀਕ ਹੈ, ਜਿਹੜੇ ਵੀ ਆਨਸਰ ਆਪਸ਼ਨ ਸੀ ਕਰ ਰਹੇ ਹਨ। ਕੁਐਸਚਨ ਨੰਬਰ 19, 19 ਨੰਬਰ ਕੁਐਸਚਨ ਹੈ ਜੀ, ਇੱਕ ਨਾਂਵ ਜਾਂ ਪੜਨਾਂਵ ਦਾ ਦੂਜੇ ਨਾਲ ਮਾਲਕੀ ਅਧਿਕਾਰ ਵਾਲਾ ਸੰਬੰਧ ਦਰਸਾਉਣ ਵਾਲਾ ਕਾਰਕ ਕਿਹੜਾ ਹੈ? ਆਪਸ਼ਨ ਏ ਸੰਪਰਦਾਨ, ਬੀ ਸੰਬੰਧ, ਸੀ ਅਪਾਦਾਨ, ਡੀ ਅਧਿਕਰਨ। 19 ਨੰਬਰ ਲਈ ਆਨਸਰ ਕਰਿਆ ਜਾਵੇ ਜੀ। 19 ਨੰਬਰ ਆਨਸਰ ਡੀ ਆ ਰਿਹਾ ਜੀ, ਹਾਂਜੀ, ਬਾਕੀ ਵੀ ਕਰਨ। ਕੁਐਸਚਨ ਨੰਬਰ 19 ਦੇ ਲਈ ਆਨਸਰ, 19 ਦੇ ਲਈ ਲਗਭਗ ਆਪਸ਼ਨ ਡੀ ਦੇ ਨਾਲ ਜਾ ਰਹੇ ਆ। ਵਿੱਚੋਂ ਵਿੱਚੋਂ ਬੀ ਆਪਸ਼ਨ ਵੀ ਆਨਸਰ ਆ ਰਿਹਾ ਜੀ। ਜਿਨ੍ਹਾਂ ਨੇ ਆਨਸਰ ਬੀ ਕੀਤਾ ਜੀ, ਠੀਕ ਨੇ, ਡੀ ਵਾਲੇ ਗਲਤ ਹੋ ਗਏ, ਇੱਥੇ ਨੋਟ ਕਰਿਓ ਜੀ। ਹਾਂਜੀ, ਸੰਬੰਧ ਕਰੈਕਟ ਆਨਸਰ ਹੋਵੇਗਾ। ਕੁਐਸਚਨ ਨੰਬਰ 20, 20 ਨੰਬਰ ਹੈ ਜੀ, ਕਿਸ ਕਾਰਕ ਦੇ ਵਿੱਚ ਵਿਸਮਿਕ ਚਿੰਨ੍ਹ ਅਤੇ ਸੰਬੋਧਨੀ ਪਿਛੇਤਰਾਂ ਵਾਲੇ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ? ਆਪਸ਼ਨ ਏ ਸੰਪਰਦਾਨ, ਬੀ ਸੰਬੰਧ, ਸੀ ਸੰਬੋਧਨ ਤੇ ਡੀ ਅਧਿਕਰਨ। ਪ੍ਰਸ਼ਨ ਨੰਬਰ 20 ਲਈ ਆਨਸਰ ਕਰੋ ਜੀ। Don't worry ਜੀ, don't worry. ਪ੍ਰਸ਼ਨ ਨੰਬਰ 20 ਦੇ ਲਈ ਆਨਸਰ ਕਰਿਆ ਜਾਵੇ। ਸੀ ਆਪਸ਼ਨ ਆਨਸਰ ਆ ਰਿਹਾ 20 ਨੰਬਰ ਲਈ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਿਲਕੁਲ ਠੀਕ ਹੈ, ਜਿਹੜੇ ਵੀ ਆਨਸਰ ਕਰ ਰਹੇ ਆ ਜੀ ਆਪਸ਼ਨ ਕੀ ਆ ਰਿਹਾ? ਸੀ। ਹਾਂਜੀ, ਜਿਨ੍ਹਾਂ ਦਾ ਵੀ ਆਨਸਰ ਆਇਆ ਜੀ ਸੀ ਆਪਸ਼ਨ ਬਿਲਕੁਲ ਠੀਕ ਹੈ, ਸੰਬੋਧਨ, ਸੰਬੋਧਨੀ ਕਾਰਕ। ਕੁਐਸਚਨ ਨੰਬਰ 21, 21 ਨੰਬਰ ਹੈ ਜੀ, ਜਿਸ ਕਾਰਕ 'ਚ ਕੋਈ ਚੀਜ਼ ਦੇਣ ਦੀ ਗੱਲ ਕੀਤੀ ਜਾਵੇ, ਕਿਹੜਾ ਕਾਰਕ ਕਹਾਉਂਦਾ ਹੈ? ਆਪਸ਼ਨ ਏ ਸੰਪਰਦਾਨ, ਬੀ ਸੰਬੰਧ, ਸੀ ਸੰਬੋਧਨ, ਡੀ ਅਧਿਕਰਨ। ਪ੍ਰਸ਼ਨ ਨੰਬਰ 21 ਦੇ ਲਈ ਆਨਸਰ ਕਰਿਆ ਜਾਵੇ ਜੀ। ਜਿਸ ਕਾਰਕ ਦੇ ਵਿੱਚ ਕੋਈ ਚੀਜ਼ ਦੇਣ ਦੀ ਗੱਲ ਕੀਤੀ ਜਾਵੇ, ਕਿਹੜਾ ਕਾਰਕ? ਆਪਸ਼ਨ ਏ ਆਨਸਰ ਆ ਰਿਹਾ ਜੀ। ਸਾਰੇ ਹੀ ਏ ਆਪਸ਼ਨ ਦੇ ਨਾਲ ਜਾ ਰਹੇ, ਸੰਪਰਦਾਨ। ਸੰਪਰਦਾਨ ਕਾਰਕ ਕਿਹਾ ਜਾਂਦਾ ਹੈ, ਬਿਲਕੁਲ ਠੀਕ ਆਨਸਰ ਹੈ ਆਪਸ਼ਨ ਏ। ਕੁਐਸਚਨ ਨੰਬਰ 22, 22 ਨੰਬਰ ਹੈ, ਕਾਰਜ ਦੇ ਹੋਣ ਦਾ ਸਾਧਨ ਜਾਂ ਢੰਗ ਕਿਹੜਾ ਕਾਰਕ ਦੱਸਦਾ ਹੈ? ਆਪਸ਼ਨ ਏ ਸੰਬੋਧਨ, ਬੀ ਅਧਿਕਰਨ, ਸੀ ਕਰਨ ਕਾਰਕ, ਡੀ ਕਰਮ ਕਾਰਕ। ਕੁਐਸਚਨ ਨੰਬਰ 22 ਲਈ ਆਨਸਰ ਕਰੋ ਜੀ। ਕਾਰਜ ਦੇ ਹੋਣ ਦਾ ਸਾਧਨ ਜਾਂ ਢੰਗ ਕਿਹੜਾ ਕਾਰਕ ਦੱਸਦਾ ਹੈ? 22 ਲਈ ਸੀ ਆਪਸ਼ਨ ਆ ਰਿਹਾ ਜੀ। ਬਾਕੀ ਵੀ ਕਰਨ ਜੀ, ਲਗਭਗ ਸਾਰੇ ਹੀ ਆਪਸ਼ਨ ਸੀ ਦੇ ਨਾਲ ਜਾ ਰਹੇ ਆ। ਹਾਂਜੀ, ਜਿਨ੍ਹਾਂ ਦਾ ਆਨਸਰ ਆ ਰਿਹਾ ਜੀ ਕਰਨ ਕਾਰਕ, ਬਿਲਕੁਲ ਸਹੀ ਉੱਤਰ ਹੋਵੇਗਾ। ਕਰਨ ਕਾਰਕ ਕਾਰਜ ਦੇ ਹੋਣ ਦਾ ਸਾਧਨ ਜਾਂ ਢੰਗ ਦਰਸਾਉਂਦਾ ਹੈ। ਕੁਐਸਚਨ ਨੰਬਰ 23, 23 ਨੰਬਰ ਹੈ ਜੀ, ਕਿਸੇ ਜਗ੍ਹਾ, ਟਿਕਾਣੇ, ਵਸਤੂਆਂ ਦੇ ਉੱਤੇ, ਵਿੱਚ ਜਾਂ ਨੇੜੇ ਕੁਝ ਰੱਖਿਆ ਜਾਂ ਪਾਇਆ ਜਾਵੇ, ਕਿਹੜਾ ਕਾਰਕ ਅਖਵਾਉਂਦਾ? ਅਧਿਕਰਨ ਕਾਰਕ, ਬੀ ਸੰਬੰਧ ਕਾਰਕ, ਸੀ ਕਰਨ ਕਾਰਕ, ਡੀ ਸੰਪਰਦਾਨ ਕਾਰਕ। 23 ਨੰਬਰ ਕੁਐਸਚਨ ਦੇ ਲਈ ਕਰੈਕਟ ਆਨਸਰ ਕਰੋ ਜੀ। 23 ਨੰਬਰ ਦੇ ਲਈ ਆਨਸਰ ਆ ਰਿਹਾ ਜੀ ਆਪਸ਼ਨ ਏ।
ਕੁਐਸਚਨ ਨੰਬਰ 23 ਦੇ ਲਈ ਇਹ ਆਪਸ਼ਨ ਆਨਸਰ ਆ ਰਿਹਾ ਲਗਭਗ ਸਭ ਦਾ ਹੀ, ਅਧਿਕਰਨ ਕਾਰਕ ਜੀ। ਅਧਿਕਰਨ ਕਾਰਕ ਹੈ ਬਿਲਕੁਲ ਸਹੀ ਉੱਤਰ। ਨੋਟ ਕਰਿਓ ਜੀ ਸਾਰੇ, ਜੇ ਇਹ ਤੋਂ ਸਿਵਾਏ ਕੋਈ ਹੋਰ ਆਨਸਰ ਆ ਰਿਹਾ। ਇਸ ਤੋਂ ਇਲਾਵਾ ਨੋਟ ਕਰੋ ਕਿ ਅਧਿਕਰਨ ਦਾ ਅਰਥ ਆਧਾਰ ਹੁੰਦਾ ਹੈ। ਠੀਕ ਹੈ, ਹੋ ਸਕਦਾ ਕੋਈ ਇਦਾਂ ਦਾ ਕੁਐਸਚਨ ਵੀ ਬਣਾ ਕੇ ਪੁੱਛ ਲੈਣ। ਕੁਐਸਚਨ ਨੰਬਰ 24, 24 ਨੰਬਰ ਜੀ, ਕਾਰਕ ਦੀਆਂ ਕਿੰਨੀਆਂ ਕਿਸਮਾਂ ਹਨ? ਆਪਸ਼ਨ ਏ 6, ਬੀ 7, ਸੀ 8, ਡੀ 9। ਸਹੀ ਉੱਤਰ ਪ੍ਰਸ਼ਨ ਨੰਬਰ 24 ਲਈ ਕਰੋ ਜੀ। ਕਾਰਕ ਦੀਆਂ ਕਿਸਮਾਂ ਦੱਸੀਆਂ ਜਾਣ ਜੀ। ਹਾਂਜੀ, ਕਾਰਕ ਦੀਆਂ ਕਿਸਮਾਂ ਦੀ ਗਿਣਤੀ ਹੁਣ ਤਾਂ ਸੀ ਆਪਸ਼ਨ ਆ ਰਿਹਾ 24 ਦੇ ਲਈ 8। ਕਾਰਕ ਦੀਆਂ ਕਿਸਮਾਂ 8 ਨੇ, ਬਿਲਕੁਲ ਠੀਕ ਆਨਸਰ ਹੈ ਜਿਹੜੇ ਵੀ 24 ਦੇ ਲਈ ਆਪਸ਼ਨ ਸੀ ਨਾਲ ਜਾ ਰਹੇ ਹਨ। 25 ਨੰਬਰ ਕੁਐਸਚਨ ਹੈ, ਮੇਜ਼ ਦਾ ਵਚਨ ਬਦਲੋ। ਮੇਜ਼ ਦਾ ਵਚਨ ਬਦਲਿਆ ਜਾਵੇ। ਆਪਸ਼ਨ ਏ ਮੇਜ਼ਾਂ, ਬੀ ਮੇਜ਼, ਸੀ ਦੋਵੇਂ ਸਹੀ, ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। 25 ਨੰਬਰ ਲਈ ਕਰੈਕਟ ਆਨਸਰ ਕਰੋ ਜੀ। ਕੁਐਸਚਨ ਨੰਬਰ 25 ਦੇ ਲਈ ਕਰੈਕਟ ਆਨਸਰ ਕਰੋ ਜੀ। ਮੇਜ਼ ਦਾ ਵਚਨ ਬਦਲਿਆ ਜਾਵੇ ਜੀ। ਮੇਜ਼ ਦਾ ਬੀ ਆਪਸ਼ਨ ਆ ਰਿਹਾ ਮੇਜ਼। ਹਾਂਜੀ, ਮੇਜ਼ ਦਾ ਵਚਨ ਮੇਜ਼ ਹੈ, ਬਿਲਕੁਲ ਠੀਕ ਆਨਸਰ ਹੈ। ਜੇਕਰ ਪੁੱਛਿਆ ਜਾਂਦਾ ਮੇਜ਼ ਦਾ ਸੰਬੰਧਕੀ ਰੂਪ, ਤਾਂ ਫਿਰ ਆਨਸਰ ਮੇਜ਼ਾਂ ਜੀ, ਬਿਲਕੁਲ ਠੀਕ ਹੈ ਜੀ। ਕੁਐਸਚਨ ਨੰਬਰ 26 ਹੈ ਜੀ, ਢੋਲੀ ਦਾ ਸਹੀ ਬਹੁਵਚਨ ਚੁਣੋ। ਆਪਸ਼ਨ ਏ ਢੋਲੀ, ਬੀ ਢੋਲ, ਸੀ ਢੋਲੀਆਂ, ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। 26 ਨੰਬਰ ਲਈ ਆਨਸਰ ਕਰਿਆ ਜਾਵੇ ਜੀ। 26 ਨੰਬਰ ਕਰੈਕਟ ਆਨਸਰ ਕਰੋ। ਬੀ ਆਪਸ਼ਨ ਆ ਰਿਹਾ, ਏ ਵੀ ਆਇਆ ਜੀ, ਮੈਕਸ ਆਨਸਰ ਆ ਰਿਹਾ 26 ਨੰਬਰ ਲਈ। ਸੀ ਵੀ ਆ ਚੁੱਕਾ ਜੀ 26 ਲਈ। ਏ ਬੀ ਸੀ ਮੈਕਸ ਆਨਸਰ ਆ ਚੁੱਕੇ। ਢੋਲ, ਢੋਲ ਹੋਰ ਚੀਜ਼ ਹੈ, ਢੋਲੀ ਹੋਰ ਚੀਜ਼, ਇਨਸਾਨ ਆ। ਢੋਲ ਢੋਲੀ ਦਾ ਕੋਈ ਮੈਚ ਨਹੀਂ ਹੈ ਜੀ, ਗਲਤ ਹੋ ਗਿਆ ਢੋਲ ਜਿਹੜੇ ਆਨਸਰ ਕਰ ਰਹੇ ਆ। ਠੀਕ ਹੈ ਜੀ। ਢੋਲੀ ਚਾਹੇ ਇੱਕ ਹੋਵੇ ਚਾਹੇ ਬਹੁਤ ਸਾਰੇ ਹੋਣ, ਕੀ ਰਹਿਣਗੇ? ਢੋਲੀ ਹੀ ਰਹਿਣਗੇ। ਠੀਕ ਹੈ ਜੀ। ਸੋ ਆਨਸਰ ਆਪਸ਼ਨ ਏ ਹੋਵੇਗਾ ਜੀ। ਆਪਸ਼ਨ ਏ ਵਾਲੇ ਠੀਕ ਨੇ। ਹਾਂਜੀ, ਇੱਥੇ ਇੱਕ ਰੂਲ ਕੰਮ ਕਰਦਾ, ਇੱਕ ਨਿਯਮ ਕੰਮ ਕਰਦਾ ਹੈ ਕਿ ਜਦੋਂ ਪੁਲਿੰਗ ਸ਼ਬਦ ਦੇ ਅੰਤ ਵਿੱਚ ਕੰਨਾ ਨੂੰ ਛੱਡ ਕੇ ਕੋਈ ਹੋਰ ਮਾਤਰਾ ਹੁੰਦੀ ਹੈ, ਠੀਕ ਹੈ, ਕੰਨਾ ਨਹੀਂ ਹੋਣਾ ਚਾਹੀਦਾ, ਬਾਕੀ ਕੋਈ ਹੋਰ ਮਾਤਰਾ ਹੁੰਦੀ ਹੈ, ਤਾਂ ਇੱਕ ਵਚਨ ਤੇ ਬਹੁਵਚਨ ਰੂਪ ਇੱਕੋ ਹੀ ਰਹਿੰਦਾ ਹੈ। ਯਾਨੀ ਕਿ ਜਿਵੇਂ ਕਿ ਢੋਲੀ ਦੇ ਵਿੱਚ ਕੰਨਾ ਨਹੀਂ ਹੈ, ਹੋਰ ਕੋਈ ਮਾਤਰਾ ਹੈ, ਤਾਂ ਫਿਰ ਢੋਲੀ ਹੀ ਰਹੇਗਾ। ਕੁਐਸਚਨ ਨੰਬਰ 27, ਇੱਥੇ ਵੀ ਉਹੀ ਲਾਗੂ ਹੋਊ। ਧੋਬੀ ਦਾ ਸਹੀ ਬਹੁਵਚਨ ਚੁਣੋ। ਆਪਸ਼ਨ ਏ ਧੋਬੀਆਂ, ਬੀ ਧੋਬੀ, ਸੀ ਦੋਵੇਂ ਤੇ ਡੀ ਕੋਈ ਵੀ ਨਹੀਂ। 27 ਨੰਬਰ ਲਈ ਕਰੈਕਟ ਆਨਸਰ ਕਰੋ। ਹੁਣੇ ਇੱਕ ਰੂਲ ਦੱਸਿਆ ਕਿ ਜਦੋਂ ਪੁਲਿੰਗ ਦੇ ਵਿੱਚ ਇੱਕ ਵਚਨ ਜਿਹੜਾ ਹੁੰਦਾ ਉਹਦੇ ਅਖੀਰ ਦੇ ਵਿੱਚ ਕੰਨਾ ਨਾ ਲੱਗਿਆ ਹੋਵੇ, ਤਾਂ ਉਸ ਤੋਂ ਇਲਾਵਾ ਕੋਈ ਹੋਰ ਹੋਵੇ ਤਾਂ ਫਿਰ ਕਿਹੜਾ ਸੇਮ ਹੀ ਰਹਿੰਦਾ ਜੀ, ਧੋਬੀ ਫਿਰ ਧੋਬੀ ਹੀ ਰਹੇਗਾ। ਇੱਥੇ ਜਿਹੜੇ ਵੀ ਆਨਸਰ ਬੀ ਕਰ ਰਹੇ ਹਨ, ਬਿਲਕੁਲ ਸਹੀ ਆਨਸਰ ਹੈ ਜੀ। ਕੁਐਸਚਨ ਨੰਬਰ 28 ਦੇ ਵੱਲ ਵਧਦੇ। ਇੱਥੇ ਵੀ ਦੇਖੋ ਉਹੀ ਚੀਜ਼ਾਂ ਲਿਖੀਆਂ ਹੋਈਆਂ ਨੇ, ਠੀਕ ਹੈ, ਆਲਰੇਡੀ ਮੈਂ ਤੁਹਾਨੂੰ ਦੱਸ ਹੀ ਚੁੱਕਿਆ। ਕੁਐਸਚਨ ਨੰਬਰ 28 ਕਿ ਆਦਰ ਦੇ ਵਜੋਂ ਵਰਤੇ ਗਏ ਸ਼ਬਦ ਵੀ ਇੱਕ ਵਚਨ ਤੇ ਬਹੁਵਚਨ ਦਾ ਭੁਲੇਖਾ ਪਾਉਂਦੇ ਹਨ। ਆਲਰੇਡੀ ਆਪਾਂ ਇਹ ਕੁਐਸਚਨ ਪਿੱਛੇ ਵੀ ਕਰਕੇ ਆਏ ਹਾਂ, ਦੋ ਇੱਦਾਂ ਦੇ ਕੁਐਸਚਨ। ਹਾਂਜੀ, 28 ਦੇ ਲਈ ਆਨਸਰ ਕਰਿਆ ਜਾਵੇ। ਹਾਂ, ਨਹੀਂ, ਕੁਝ ਕਿਹਾ ਨਹੀਂ ਜਾ ਸਕਦਾ, ਸਾਰੇ ਗਲਤ। ਏਜ ਪੁੱਛ ਰਹੇ ਹੋ ਜੀ, ਇੱਥੇ ਤਾਂ ਪਤਾ ਵੀ ਨਹੀਂ ਲੱਗਣਾ ਕਿਉਂਕਿ ਕੁਐਸਚਨ ਨੰਬਰ ਚੱਲ ਰਿਹਾ, ਹੋ ਸਕਦਾ ਏਜ ਵੀ ਉੱਥੇ ਹੋਵੇ ਲਗਭਗ 27, 28, 29, ਪਤਾ ਵੀ ਨਹੀਂ ਲੱਗਣਾ। ਇਹ ਆਪਸ਼ਨ ਆ ਰਿਹਾ ਜੀ ਸਭ ਦੇ ਵੱਲੋਂ। ਹਾਂਜੀ, ਲਗਭਗ ਇਹ ਆਪਸ਼ਨ ਆਨਸਰ ਕੀਤਾ ਜਾ ਰਿਹਾ ਹੈ। ਹਾਂ ਜੀ, ਆਪਾਂ ਪਹਿਲਾਂ ਵੀ ਕਰਕੇ ਆਏ ਹਾਂ ਕੁਐਸਚਨ, ਬਿਲਕੁਲ ਠੀਕ ਹੈ। ਵਰਤੇ ਜਾ ਸਕਦੇ ਆ ਤੇ ਵਰਤੇ ਜਾਣਗੇ ਜਦੋਂ, ਉਦੋਂ ਭੁਲੇਖਾ ਹੀ ਪਾਉਣਗੇ, ਠੀਕ ਹੈ। ਜਿਵੇਂ ਕਿ ਚਾਚਾ ਜੀ ਆਏ ਹਨ, ਠੀਕ ਹੈ, ਤੁਸੀਂ ਸਾਡੀ ਮਦਦ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਚਾਚਾ ਜੀ ਇਕੱਲੇ ਹੀ ਹਨ ਫਿਰ ਵੀ ਆਏ ਹਨ, ਠੀਕ ਹੈ, ਮਤਲਬ ਕਿ ਬਹੁਵਚਨ ਤੌਰ 'ਤੇ। ਇਸੇ ਤਰ੍ਹਾਂ ਤੁਸੀਂ ਸਾਡੀ ਮਦਦ ਕੀਤੀ, ਚਾਹੇ ਇੱਕ ਵਿਅਕਤੀ ਹੈ, ਉਹਨੂੰ ਆਦਰ ਦੇ ਵਜੋਂ ਤੁਸੀਂ ਦੇ ਨਾਲ ਸੰਬੋਧਿਤ ਕੀਤਾ ਗਿਆ ਹੈ, ਠੀਕ ਹੈ। ਇਸੇ ਕਰਕੇ ਇਹ ਕਿਹਾ ਜਾ ਸਕਦਾ ਹੈ ਕਿ ਇੱਕ ਵਚਨ ਨੂੰ ਬਹੁਵਚਨ ਤੌਰ 'ਤੇ ਵਰਤਿਆ ਜਾ ਸਕਦਾ ਹੈ, ਬਹੁਵਚਨ ਦੇ ਰੂਪ ਦੇ ਵਿੱਚ। ਕੁਐਸਚਨ ਨੰਬਰ 29 ਹੈ ਜੀ, ਫੁੱਲ ਦਾ ਸਹੀ ਬਹੁਵਚਨ ਚੁਣੋ। ਆਪਸ਼ਨ ਏ ਫੁੱਲਾਂ, ਬੀ ਫੁੱਲ, ਸੀ ਦੋਵੇਂ, ਡੀ ਕੋਈ ਵੀ ਨਹੀਂ। ਕੁਐਸਚਨ ਨੰਬਰ 29 ਲਈ ਕਰੈਕਟ ਆਨਸਰ ਕਰੋ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਵੀ ਚਾਹੀਦਾ ਜੀ ਪ੍ਰਿੰਟਡ ਫਾਰਮ ਦੇ ਵਿੱਚ ਕੰਟੈਂਟ, ਈਟੀਟੀ ਪੇਪਰ ਏ ਦੇ ਨਾਲ ਸੰਬੰਧਿਤ, ਪੰਜਾਬੀ ਮਾਸਟਰ ਕੇਡਰ ਨਾਲ ਸੰਬੰਧਿਤ ਜਾਂ ਫਿਰ ਪ੍ਰੀਵੀਅਸ ਪੇਪਰ ਚਾਹੀਦੇ ਹੋਣ ਜੀ, ਈਟੀਟੀ, ਟੀਜੀਟੀ, ਪੀਜੀਟੀ, ਪੰਜਾਬੀ ਲੈਕਚਰਰ, ਇਹਨਾਂ ਸਭ ਦੇ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਜੀ ਆਪਣੇ ਨੰਬਰ 'ਤੇ। ਅਤੇ ਜੇ ਤੁਸੀਂ ਪੇਡ ਕੋਰਸ ਪ੍ਰਾਪਤ ਕਰਨਾ ਚਾਹੁੰਦੇ ਹੋ ਅਤੇ ਪ੍ਰੈਕਟਿਸ ਸੈੱਟ ਪ੍ਰਾਪਤ ਕਰਨਾ ਚਾਹੁੰਦੇ ਹੋ ਜਾਂ ਹੋਰ ਵੀ ਕਿਸੇ ਟਾਈਪ ਦਾ ਕੰਟੈਂਟ ਇਨਫੋਰਮੇਸ਼ਨ ਲੈ ਸਕਦੇ ਹੋ, 7837896518 ਨੰਬਰ 'ਤੇ। ਇਸ ਨੰਬਰ 'ਤੇ ਸੰਪਰਕ ਕਰਕੇ ਪੂਰੀ ਇਨਫੋਰਮੇਸ਼ਨ ਲੈ ਸਕਦੇ ਹੋ ਅਤੇ ਲੋੜੀਂਦੀ ਚੀਜ਼ ਘਰ ਬੈਠੇ ਮੰਗਵਾ ਸਕਦੇ ਹੋ। ਪ੍ਰਿੰਟਡ ਕੰਟੈਂਟ ਬਾਈ ਪੋਸਟ ਘਰ ਪਹੁੰਚ ਜਾਵੇਗਾ, ਬਾਕੀ ਤੁਹਾਨੂੰ ਔਨਲਾਈਨ ਪ੍ਰਾਪਤ ਹੋ ਜਾਵੇਗਾ ਕੋਰਸ ਵਗੈਰਾ, ਪ੍ਰੈਕਟਿਸ ਸੈੱਟ ਵਗੈਰਾ। ਪ੍ਰੈਕਟਿਸ ਸੈੱਟ ਤੁਸੀਂ ਅਨਲਿਮਟਿਡ ਟਾਈਮ ਅਟੈਂਪਟ ਕਰ ਸਕਦੇ ਹੋ ਅਤੇ ਆਪਣੀ ਤਿਆਰੀ ਨੂੰ ਪਰਖ ਸਕਦੇ ਹੋ। 29 ਨੰਬਰ ਦੇ ਲਈ ਬੀ ਆਪਸ਼ਨ ਆਨਸਰ ਆਇਆ ਜੀ।
ਹਾਂਜੀ, ਲਗਭਗ ਸਭ ਦੇ ਵੱਲੋਂ 29 ਦੇ ਲਈ ਬੀ ਆਪਸ਼ਨ ਹੈ, ਬਿਲਕੁਲ ਠੀਕ ਹੈ। ਫੁੱਲ ਦਾ ਫੁੱਲ ਹੀ ਰਹੇਗਾ, ਚਾਹੇ ਇੱਕ ਫੁੱਲ ਹੋਣ, ਚਾਹੇ ਇੱਕ ਫੁੱਲ ਹੋਵੇ, ਚਾਹੇ ਬਹੁਤ ਸਾਰੇ ਹੋਣ। ਸੇਮ ਉਹੀ ਰੂਲ ਇੱਥੇ ਲਿਖਿਆ ਹੋਇਆ, ਨਿਯਮ ਲਿਖਿਆ ਹੈ। ਕੁਐਸਚਨ ਨੰਬਰ 30, ਹੱਥ ਦਾ ਸਹੀ ਬਹੁਵਚਨ ਚੁਣੋ। ਇਹ ਵੀ ਇੱਕ ਉਸੇ ਤਰ੍ਹਾਂ ਦਾ ਸ਼ਬਦ ਹੈ, ਹੱਥ। ਇਹ ਆਪਸ਼ਨ ਹੱਥ, ਬੀ ਹੱਥੋਂ, ਸੀ ਦੋਵੇਂ, ਡੀ ਕੋਈ ਵੀ ਨਹੀਂ। ਹੱਥ ਚਾਹੇ ਇੱਕ ਹੋਵੇ ਚਾਹੇ ਬਹੁਤ ਸਾਰੇ ਹੋਣ, ਹੱਥ ਹੀ ਕਹਾਂਗੇ। ਹੱਥਾਂ ਸੰਬੰਧਕੀ ਰੂਪ ਹੋਵੇਗਾ, ਇਸ ਕਰਕੇ 30 ਨੰਬਰ ਦੇ ਲਈ ਜਿਹੜਾ ਆਨਸਰ ਹੈ ਸਭ ਦੇ ਵੱਲੋਂ ਆਪਸ਼ਨ ਏ ਆਇਆ ਹੈ, ਇਹ ਹੈ ਬਿਲਕੁਲ ਸਹੀ। ਚਮਕੌਰ ਜੀ, ਇਹ ਗੱਲ ਸੱਚ ਹੈ, ਫਿਰ ਮੰਨਣ ਚਾਹੇ ਨਾ ਮੰਨਣ ਉਹ ਵੱਖਰੀ ਗੱਲ ਹੈ। ਹਾਂਜੀ, ਹੱਥ ਦਾ ਇਹ ਆਪਸ਼ਨ ਹੱਥ ਸਹੀ ਹੋਵੇਗਾ। ਜ਼ਮਾਨਾ ਹੀ ਇਹ ਹੈ ਜੀ, ਜ਼ਮਾਨਾ ਹੀ ਇਹ ਹੈ ਅੱਜ ਕੱਲ੍ਹ ਜੀ। ਕਲਾਸ ਹੁੰਦੀ ਹੈ ਇੱਥੇ ਸਮਾਪਤ। ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਦੇ ਜਾਓ ਤਾਂ ਕਿ ਲੋੜ ਪੈਣ 'ਤੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਲਾਈਕ ਐਂਡ ਸ਼ੇਅਰ ਕਰਕੇ ਹੌਸਲਾ ਅਫਜ਼ਾਈ ਕਰਦੇ ਰਹੋ, ਹੌਸਲਾ ਅਫਜ਼ਾਈ ਵਧਾਉਂਦੇ ਰਹੋ ਤਾਂ ਕਿ ਕਲਾਸਾਂ ਤੁਹਾਨੂੰ ਇੱਦਾਂ ਹੀ ਮਿਲਦੀਆਂ ਰਹਿਣ। ਇਹ ਬੰਦ ਹੋ ਜੂਗੀ ਕਲਾਸ, ਜਿਹੜੀ ਗੱਲਬਾਤ ਕਰਨੀ ਹੈ ਕਰ ਲਓ ਜਲਦੀ। ਇਹ ਦੇਖੋ, ਉਹ ਵੀ ਇੱਕ ਠੀਕ ਹੈ, ਪੈਸੇ ਹੋਣਗੇ ਰੋਟੀ ਪਾਣੀ ਚੱਲੇਗਾ, ਪਰ ਰੋਟੀ ਪਾਣੀ ਤਾਂ ਚੱਲ ਜਾਂਦਾ। ਅੰਡਰਸਟੈਂਡਿੰਗ ਹੋਣੀ ਬਹੁਤ ਜ਼ਰੂਰੀ ਹੈ। ਜੇ ਅੰਡਰਸਟੈਂਡਿੰਗ ਨਾ ਹੋਵੇ ਨਾ, ਰੋਟੀ ਪਾਣੀ ਸਭ ਕੁਛ ਹੁੰਦਿਆਂ ਵੀ ਬੰਦ ਹੋ ਜਾਂਦੀ ਹੈ। ਇਹ ਵੀ ਯਾਦ ਰੱਖਿਓ ਜੀ। Thank you ਜੀ, thank you. ਕੋਈ ਵੀ ਹੋਊਗਾ ਦੇਖੋ, ਰੋਟੀ ਪਾਣੀ ਖਾ ਕੇ ਹੀ ਸੌਂਦਾ ਹੋਣਾ, ਐਂ ਤਾਂ ਹੁਣ ਭੁੱਖਾ ਤਾਂ ਕੋਈ ਸੌਂਦਾ ਨਹੀਂ ਅੱਜ ਦੇ ਟਾਈਮ 'ਚ। ਠੀਕ ਹੈ, ਜਿਹੜਾ ਆਪ ਖਾਊਗਾ ਅਗਲਾ ਉਹੀ ਖਵਾ ਵੀ ਦਊਗਾ ਫਿਰ। ਗੱਲ ਇਹ ਨਹੀਂ ਹੈ ਨਾ, ਫਿਰ ਇਹ ਤਾਂ ਉਹੀ ਗੱਲ ਹੋ ਗਈ ਹੈ ਬਿਲਕੁਲ ਕਿ ਜੇ ਮੁੰਡੇ ਦਾਜ ਮੰਗਦੇ ਆ ਤਾਂ ਫਿਰ ਕੁੜੀਆਂ ਜਿਹੜੀਆਂ ਨੇ ਜੋਬ ਮੰਗਦੀਆਂ, ਜੋ ਕਿ ਦਾਜ ਦੇ ਬਰਾਬਰ ਹੀ ਆ। ਠੀਕ ਹੈ, ਇਹ ਗੱਲਾਂ ਹੁੰਦੀਆਂ ਨੇ। ਅਸਲ 'ਚ ਅੰਡਰਸਟੈਂਡਿੰਗ ਦੀ ਗੱਲ ਸਭ ਤੋਂ ਜ਼ਰੂਰੀ ਹੁੰਦੀ ਹੈ ਜਿਹੜੀ ਇਹਨਾਂ ਕੰਮਾਂ ਦੇ ਵਿੱਚ। ਬਾਕੀ ਮੈਂ ਤਾਂ ਇਹੀ ਕਹੂੰਗਾ ਵੀ ਕੋਈ ਵੀ ਅੱਜ ਦੇ ਟਾਈਮ 'ਚ ਭੁੱਖਾ ਤਾਂ ਸੌਂਦਾ ਨਹੀਂ ਹੈ।
ਸੋ ਅੰਡਰਸਟੈਂਡਿੰਗ ਸਭ ਤੋਂ ਜ਼ਰੂਰੀ ਹੈ। ਇਹ ਜਿਹੜੀ ਵਿਆਹ ਦੀ ਗੱਡੀ ਹੈ ਨਾ, ਜਦੋਂ ਦੋਵੇਂ ਪਹੀਏ ਬਰਾਬਰ ਚੱਲਣਗੇ ਨਾ, ਉਦੋਂ ਜਾ ਕੇ ਸਹੀ ਸਲਾਮਤ ਚੱਲੇਗੀ। ਅਦਰਵਾਈਜ਼ ਫਿਰ ਤੁਹਾਨੂੰ ਪਤਾ ਹੀ ਹੈ ਕੀ ਕੁਛ ਚੱਲ ਰਿਹਾ ਦੁਨੀਆ 'ਤੇ, ਉਹੀ ਕੁਛ ਹੋਣਾ ਫਿਰ। ਹਾਂਜੀ, ਚਲੋ I hope ਕਿ ਗੱਲਾਂ ਬਾਤਾਂ ਲਗਭਗ ਨਿਬੜ ਗਈਆਂ ਹੋਣਗੀਆਂ ਅਤੇ ਕਲਾਸ ਬੰਦ ਕਰ ਰਹੇ ਹਾਂ। ਜੇ ਫਿਰ ਵੀ ਕਿਸੇ ਦੀਆਂ ਰਹਿ ਗਈਆਂ ਹੋਣ ਤਾਂ ਵਾਪਿਸ ਮੈਂ ਉਹਨੂੰ ਕਰ ਦਿਆਂਗਾ ਪਬਲਿਕ, ਤਾਂ ਫਿਰ ਉਹ ਰੀਕਨੈਕਟ ਹੋਵੇਗਾ ਥੋੜ੍ਹੀ ਦੇਰ ਦੇ ਬਾਅਦ, ਤੁਸੀਂ ਗੱਲਬਾਤ ਇੱਥੇ ਕੰਟੀਨਿਊ ਕਰ ਪਾਓਗੇ। ਬਟ ਮੈਨੂੰ ਲੱਗਦਾ ਨਹੀਂ ਓਨਾ ਚਿਰ ਇੱਥੇ ਕੋਈ ਰੁਕੂਗਾ ਜੀ। ਬਿਲਕੁਲ ਅੰਡਰਸਟੈਂਡਿੰਗ ਤੋਂ ਬਿਨਾਂ ਇਹ ਗੱਡੀ ਨਹੀਂ ਚੱਲ ਸਕਦੀ, ਬਿਲਕੁਲ ਨਹੀਂ ਚੱਲ ਸਕਦੀ ਵਿਆਹ ਵਾਲੀ। Thank you ਜੀ, thank you, bye bye, take care, good night, sweet dreams. ਮਿਲਦੇ ਹਾਂ ਜੀ ਕੱਲ੍ਹ ਠੀਕ 8:30 ਵਜੇ, ਤਦ ਤੱਕ ਲਈ ਬਾਏ ਬਾਏ ਜੀ।